ਕਮਾ ਕੇ ਰੋਟੀ ਖਾਣੀ ਜਿਹੜੀ ਗੱਲ ਹੈ ਵੇਚਣੀ ਤਾਂ ਤਾਂ ਆਪਦੀ ਮਰਜ਼ੀ ਨਾਲ ਹੈ ਧੱਕਾ ਤੇਰੇ ਨਾਲ ਕੋਈ ਨਹੀਂ ਵੀ ਇੰਨੇ ਦੀ ਦੇ ਇੰਨੇ ਦੀ ਦੇ ਅਸੀਂ ਇਹਨਾਂ ਦੀ ਰਾਏ ਨਾਲ ਮੁੱਲ ਲਾਵਾਂਗੇ
ਹਾਂ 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 ਤਾਂ ਸਾਡੇ ਕੋਲ ਮੁੰਡਾ ਹੈ ਨਹੀਂ ਦੋਨੇ ਮੀਆਂ ਬਿਰਧ ਹੈਗਾ ਉਹ ਇਹਦਾ ਨਾਂ ਨਾ ਦੋਤੀ ਹੈ ਮੇਰੀ ਜਾਂਦੀ ਆ ਘੋੜੀ ਵਾਂਗੂ ਮਾਲ ਚ ਸਾਰੀਆਂ
ਅੱਛਾ।
ਪੁਰਾਣੀਆਂ ਬੱਕਰੀ ਉਹ ਜਾਂਦੀ ਦੋ ਸੂਏ ਮਰਦੀ ਨਹੀਂ ਹੈਗੀ
ਬੱਕਰੀਆਂ ਨਾਲ ਮੂਹਰੇ ਜਾਂਦੀ ਹੈ ਆਉਂਦੀ ਵੀ ਵੀ ਜਾਂਦੀ
ਵਪਾਰ ਦੁਨੀਆ ਕਰਦੀ ਵਧੀਆ ਬੁੜੀ ਆਪਦਾ ਰੋਟੀ ਕਮਾ ਕੇ ਤਾਂ ਖਾ ਰਹੀ ਹੈ ਵਿਚਾਰੀ
ਹਾਂ
ਮੈਂ ਤਾਂ
ਆ ਜਾਂਦੀ
ਆਉਂਦਾ ਵੀਰੇ ਮੁੰਡਾ।
ਪੱਕਾ ਮੁੱਲ ਹੀ ਲਾ ਦੂੰ ਲਾ ਦਈਏ
ਲਾ ਦੇ ਲਾ ਦੇ
ਲਾ ਦੇ
11000 ਰੁਪਏ ਦੇ
ਕਿੱਲੇ ਨਾਲ ਜਾ ਕੇ ਬੰਨਤੀ ਭੁੱਖੀ ਮਰ ਗਈ ਵਿਚਾਰੀ ਭੁੱਖੀ ਨੂੰ ਕਿੱਥੋਂ ਦੇਊਗਾ ਇਹ ਆ ਦੇ ਚੁਆਈ ਦੇ ਟਾਈਮ ਤੇ ਜਗਾਲਾ ਕੱਢਦੀ ਹੈ ਬੱਕਰੀ ਬੱਕਰੀ ਉਹੀ ਮੰਨ ਜਿਹੜੀ ਜਗਾਲਾ ਕੱਢਿਆ ਵੇ
ਇਹਨਾਂ ਦਾਣਾ ਠਾ ਦੁੱਧ ਹੈ ਹਾਂ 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 ਗਾਲਾਂ ਕਰੂ ਨਾਲੇ ਹਿਲਦੀ ਨਹੀਂ
ਹਾਂ
ਆ ਪਸੰਦ ਆ ਤੇਰੇ ਬਾਈ ਕੀ ਮੰਗਦੀ ਹੈ ਮਾਈ
ਫੇਸਬੁੱਕ ਤੇ ਮਿੰਦੋ ਵੀਰੇ ਹੈਗੀ ਆ।
ਵੀ ਮੰਗਿਆ ਪੁੱਤ ਤੁਸੀਂ ਦੱਸ ਦਿਓ ਹੁਣ
ਪਰ ਮੈਂ ਪਾਉਂਦਾ ਨਹੀਂ ਫੇਸਬੁੱਕ ਤੇ ਹਟ ਗਿਆ ਪਾਉਣਾ।
ਦੱਸੂ ਤਾਂ ਇਹ ਬਾਈ ਇਸ ਤਾਂ ਸੌਦਾ
ਨਾ ਪਾਇਆ ਕਰ
ਦੰਦਾ ਤਾਂ ਨਹੀਂ ਕੁਛ ਉਹ।
ਕਰਾਉਣ ਵਾਲੇ
ਮੈਂ ਪਾ ਦਿਆ ਕਰੂੰ ਐਂ ਕਹਦੇ
ਵੀ ਮੰਗਿਆ ਮੈਂ ਤਾਂ।
ਇਹ ਜ਼ਿਆਦਾ ਨਹੀਂ ਹੋ ਗਿਆ।
ਇਹ ਤਾਂ ਬਈ ਤੂੰ ਬਾਹਰ ਮੰਗਦੇ ਬੱਕਰੀ ਵੀ ਮੂੰਹ ਮੂੰਹ ਤੋਂ ਥੋੜੀ ਵਹੀ ਖੜੀ ਹੈ
ਨਹੀਂ ਮੈਂ ਭਰਾਵਾ ਮੇਰਾ ਗਿਆ ਅੱਗੇ।
ਉਹ ਫਿਰ ਪੂਰਾ ਵੀ ਥੋੜਾ ਲਵਾਂਗੇ ਐ ਤਾਂ ਮੰਗੀ ਮੌਤ ਪਰ ਰੱਬ ਵੀ ਨਹੀਂ ਦਿੰਦਾ
ਮੈਂ ਤਾਂ ਚੱਲਦੀਆਂ ਤੈਨੂੰ ਦੱਸੀ ਜਾਂਦਾ ਗਿਆ ਸੀ ਮੈਂ ਵੀ ਉੱਥੇ।
ਹਾਂ
ਅੱਛਾ।
ਹੁਣ ਕਹਦੇ ਨੂੰ ਰੱਬ
ਬੁੜੀ ਸਿਆਣੀ
ਹੁਣ ਆਈ ਵੀ ਸਾਰਾ
ਚੱਕ ਲੈ ਸਾਨੂੰ ਹੁਣ ਚੱਕ ਲੂਗਾ ਉਹ
ਐ ਤਾਂ ਬੁੜੀ ਸਿਆਣੀ ਹੈ
ਢਾਈ ਸੌ ਆਇਆ ਮੁੜਿਆ ਮੈਂ।
ਤਾਂ ਜਦੋਂ ਆਊਗੀ ਉਹ- ਉਦੋਂ ਹੀ ਆਊਗੀ ਮੌਤ
ਬੁੜੀ ਸਿਆਣੀ ਬਹੁਤ ਹੈ
ਬੁੜੀ ਬੁੜੀ ਨਾ ਸਿਆਣੀ
ਬੇਬੇ ਸਿਆਣੀ ਆ ਮੂੰਹੋਂ ਮੰਗੀ ਦਾ ਮੌਤ ਨਹੀਂ
ਸਿਆਣੀ ਆ
ਪਿੱਛੇ ਰਹੋ ਪਿੱਛੇ।
ਮਿਲਦੀ
ਬੁੜੀ ਸਿਆਣੀ
ਬਾਈ ਕਿਹੜੇ ਪਿੰਡੋਂ ਆਈ ਹੈ
ਹਾਂ ਕੋਰਟ ਮੇਰੋ
ਸਿਆਣੀ ਕਰਕੇ ਤਾਂ ਮੰਡੀ ਚ ਆਈ ਐ
ਹੈ ਕੋਰਸ ਵੀ ਤਾਂ ਆਪ ਹੀ ਲਵੇ ਜੀ ਹੈ ਨਾ ਹੂੰ
ਕੋਰਟ ਮੇਰੋ ਹਾਂ ਤਾਂ ਗੱਲ ਸਾਡੀ ਜੂ ਇਕੱਠੀ ਲੱਗਦੀ ਹੈ
ਹੈ ਅੰਕਲ ਸਿਆਣੀ ਕਰਕੇ ਤਾਂ ਮੰਡੀ ਚ ਆਈ ਐ
ਮੈਂ ਤਾਂ ਇਹ ਮੰਡੀ ਵਾਲਿਆਂ ਨਹੀਂ ਸਾਡੇ ਕੋਲ ਮਾਲ ਹੈ
ਚੱਲ ਲਾ ਲਓ ਕੁਛ
ਦੇਖੋ ਇਹ ਕੋਈ ਮਾੜੀ ਗੱਲ ਨਹੀਂ ਵਪਾਰ ਦੁਨੀਆ ਕਰਦੀ ਵਧੀਆ ਬੁੜੀ ਆਪਦਾ ਰੋਟੀ ਕਮਾ ਕੇ ਤਾਂ ਖਾ ਰਹੀ ਹੈ ਵਿਚਾਰੀ
ਹਾਂ ਹਾਂ
ਕੋਈ ਲੋੜ ਹੁੰਦੀ ਹੁੰਦੀ ਹੈ
ਪਤਾ ਸਾਡੇ ਕੋਲ ਮੁੰਡਾ ਹੈ ਨਹੀਂ ਦੋਨੇ ਮੀਆਂ ਬਿਰਧ ਹੈਗਾ ਉਹ ਇਹਦਾ ਨਾਂ ਨਾ ਦੋਤੀ ਹੈ ਮੇਰੀ ਉਹ ਵਿਚਾਰੀ ਟੈਨਸ਼ਨ ਹੈਗੀ ਛੇ ਸੱਤ ਸਾਲ ਹੋ ਗਏ ਦਵਾਈ
ਅੱਛਾ ਅੱਛਾ
ਚਲੋ ਦੱਸੋ ਯਾਰ ਮੁੱਲ
ਖਾਣਾ ਟੈਨਸ਼ਨ ਮੇਰੇ
ਚੱਲ ਜੋ ਕੋਈ ਨਾ ਕੋਈ ਨਾ
ਦੱਸ ਕੋਈ ਨਾ ਬਾਬਾ
ਪੰਜ ਆਪਰੇਸ਼ਨ ਹੋਏ ਦੋਨੇ
ਚਲੋ
ਗੱਲਬਾਤ ਤਾਂ ਕਰ
ਅਸੀਂ ਤਾਂ
ਬਾਹਾਂ
ਕੋਈ ਨੀ ਮਾਤਾ ਦਾ ਮਾੜੀ ਗੱਲ ਮਾੜੀ
ਵੀਡੀਓ ਬਣਾ ਲਈਏ
ਕੋਈ ਨੂੰ ਤਾਂ ਮਹਾਰਾਜ ਦੀ ਮਰਜ਼ੀ ਹੈ ਬੇਬੇ
ਹਾਂ ਉਹ
ਕਾ ਕਰੀਏ ਬਾਬਾ
ਬਾਈ ਲਾ
ਆਪਦਾ ਵੇਚ ਕੇ ਮਾਲ ਪਸ਼ੂ ਫੇਰ ਟਾਈਮ ਪਾਸ ਕਰਦੇ
ਲਾ ਮਾਈ ਨੂੰ ਮੁੱਲ
ਜੇ ਕਿਸੇ ਦਾ ਦੁੱਖ ਸਾਂਝਾ ਹੁੰਦਾ ਫਿਰ ਕਿੱਡੀ
ਆਏ ਨੂੰ ਹੀ ਭਈਆ ਸਾਹਮਣੇ
ਟਾਈਮ ਪਾਸ
ਗੱਲ
ਆ ਜਾ ਉਰੇ ਆ ਜਾ।
ਫੇਰ ਕਰਦੇ ਆ ਤੁਸੀਂ ਦੱਸ ਦਿਓ
ਬਾਬਾ ਬੱਕਰੀ ਦੁੱਧ ਵਾਲੀ ਹੈ ਯਾਰ
ਹਾਂ ਹਾਂ ਕਿੱਥੇ ਵਿੱਕੀ?
ਦੁੱਧ ਵਾਲੀ ਬੱਕਰੀ ਆ, ਸਾਡੀ ਗਰੰਟੀ ਹੈ ਲੰਬਰ ਲੈ ਲਓ
ਬਾਈ ਥੋੜਾ ਮੁਰਗੀ ਪਿੱਛੇ ਹੋਈ।
ਪਿੱਛੇ ਕਰ ਮੁਰਗੀ ਯਾਰ
ਕਿੰਨੇ ਮੰਗਦੀ ਆ ਮਾਤਾ
ਪੂਰੇ ਵੀਹ ਚੀਜ਼ ਥੋੜ ਦੇਵਾਂਗੇ ਵੀਰੇ ਤੁਸੀਂ ਪਸੰਦ ਕਰੋ ਪੱਠ
ਮਗਰ ਪਾਠਾ ਕੇ ਬੱਕਰਾ
ਤੂੰ ਵੀ ਕੁਛ ਲਾ
ਨਵੀਂ ਆ
ਨਵੀਂ ਪੁਰਾਣੀ ਤਾਂ ਤੂੰ ਦੇਖ ਲੈ ਆਪਦੀ
ਤੂੰ
ਤੇਰੇ ਮੂਹਰੇ ਆ
ਤਸੱਲੀ ਕਰ
ਦੱਸ ਦੇ ਮੜੀ ਦੇਖ ਲਾ
ਹਾਂ
ਸਾਡੇ ਜੀ ਭਰਾਵਾ ਦੰਦੋਂ ਦੰਦੋਂ
ਮੈਂ ਤਾਂ
ਤੂੰ ਦੇਖ ਮੜੀ ਜੀ
ਅੱਧ ਨੰਗੀ ਖੜੀ ਹੈ
ਅੱਧੀ ਬੱਕਰੀ ਹੈ ਨਾ ਨਵੀਂ ਹੈ ਨਾ ਪੁਰਾਣੀ ਹੈ
ਹਾਂ
ਹਾਂ ਜਾਂਦੀ ਤੁਸੀਂ ਮਨ ਕਾਹਨੂੰ ਸਾਨੂੰ ਕਹੋ ਵੀ ਇਹ ਪੱਠ ਪੁੱਠ ਨਹੀਂ ਹੈਗੀ
ਬੱਕਰੀ ਆ ਜਾਂਦੀ ਆ ਘੋੜੀ ਵਾਂਗੂ ਮਾਲ ਚ ਸਾਰੀਆਂ ਬੱਕਰੀਆਂ ਨਾਲ ਮੂਹਰੇ ਜਾਂਦੀ ਹੈ ਆਉਂਦੀ ਵੀ ਵੀ ਜਾਂਦੀ ਵੀ ਵੀ
ਪੁਰਾਣੀਆਂ ਬੱਕਰੀ ਉਹ ਜਾਂਦੀ ਦੋ ਸੂਏ ਮਰਦੀ ਨਹੀਂ ਹੈਗੀ
ਤੀਜੇ ਚੌਥੇ ਆ ਯਾਰ ਤੂੰ ਯਾਰ
ਮਾਤਾ
ਹਾਂ ਜਾਂਦੀ
ਆਉਂਦਾ ਵੀਰੇ ਮੁੰਡਾ।
ਪੱਕਾ ਮੁੱਲ ਹੀ ਲਾ ਦੂੰ ਲਾ ਦਈਏ
ਲਾ ਦੇ ਲਾ ਦੇ
ਲਾ ਦੇ।
11000 ਰੁਪਏ ਦੇ
ਖੈਰ ਹੁਣ ਰਾਜੂ ਤੇ ਛੱਡ ਦੇ ਹੁਣ ਹੁਣ ਰਾਜੂ ਤੇ ਛੱਡ ਦੇ ਗੱਲ
ਹੈ ਹੁਣ ਸਾਈ ਸਾਨੂੰ ਫੜਾ ਦੇਖੀ ਦੀ ਇਹ ਪਸੰਦ ਵੀ ਹੈ
ਪਸੰਦ ਆ ਯਾਰ ਬੱਕਰੀ ਤਾਂ ਬੱਕਰੀ
ਉਹ ਚਾਹ ਕਰਾ ਕੋਈ ਤੁਹਾਨੂੰ ਕੀ ਯਾਰ
ਖਰਾਕ ਪਈ ਨਹੀਂ ਚਾਹ ਕਰਾ ਦਿਆ ਕਰੂ ਤੁਹਾਡੀ
ਪਸੰਦ ਆ ਇਹਦੇ
ਦੇਸੀ ਬੱਕਰੀ ਆ
ਉਹ ਚਾਹ ਵਾਧੂ ਕਿਲੋ ਪੱਕਾ ਦੁੱਧ ਦਿਆ ਕਰੂ ਡੂਢ
ਹੈ
ਦੁੱਧ ਤਾਂ ਹੈਗਾ।
ਕਿਲੋ ਹਾਂ ਫੇਰ ਹੀ ਦਊ ਇਹਨਾਂ ਜਾੜਾ ਠਾ ਦੁੱਧ ਹੈ
ਜੇ ਖਰਾਕ ਪਾਊਗਾ ਬੇਬੇ ਤਾਂ ਹੀ ਦਊ ਜੇ ਉਹ ਕੀਲੇ ਨਾਲ ਜਾ ਕੇ ਬੰਨਤੀ ਭੁੱਖੀ ਮਰ ਗਈ ਵਿਚਾਰੀ। ਭੁੱਖੀ ਨੂੰ ਕਿੱਥੋਂ ਦੇਊਗਾ ਇਹ?
ਹਾਂ
ਦੁੱਧ ਇਹ ਨੇਕੜੂ ਦੇਊਗੀ ਇਹ।
ਇੱਧਰ ਹੋ
ਹਾਂ ਜਾੜਾ ਠਾ ਦੁੱਧ ਹੈ
ਬਾ ਥਣਾ ਥਣਾ ਦੀ ਦੇਖਦੇ ਬਾਬਾ।
ਆ ਵੀ ਥਣ ਸਹੀ ਹੈ।
ਥਣ ਜਮਾ ਵਧੀਆ ਸਹੀ ਹੈ ਗਰੰਟੀ ਦਵਾਂਗੇ
ਬੇਬੇ ਖੜ ਜਾ। ਰੁਕ ਜਾ ਦੋ ਮਿੰਟ। ਨਸ਼ਾ ਨਸ਼ਾ ਕਰਨ ਲੱਗਦੀ ਹੈ
ਨਹੀਂ ਨਹੀਂ
ਨਸ਼ਾ ਕਰਦੀ ਲੱਗਦੀ ਹੈ ਕਹਿੰਦਾ ਜਾ ਮਿੱਠ
ਨਹੀਂ ਨਹੀਂ
ਨਹੀਂ ਚੈੱਕ ਤਾਂ ਕਰਨੀ ਆ ਨਾ।
ਚੈੱਕ ਕਰ ਲੋ
ਨਹੀਂ ਬੇਬੇ ਵਿਚਾਰੀ ਨਸ਼ਾ ਥੋੜੀ ਕਰਦੀ ਐ।
ਆਲੇ ਪੈਸੇ ਦੇਣੇ ਨੇ
ਹਾਂ ਚੈੱਕ ਕਰ ਲੋ ਭਾਵੇਂ ਪੰਜਾਬ ਹੀ ਕਰੋ ਚੈੱਕ।
ਨਹੀਂ ਬੁੜੀ ਹੋਇਆ ਨਾ ਆਲੇ ਪੈਸੇ ਦੇਣੇ ਨੇ
ਆਪਾਂ ਕਿਹੜਾ ਆਖਦੇ ਵੀ ਨਾ ਕਰੋ ਚੈੱਕ।
ਬਈ
ਜਗਾਲਾ ਕੱਢੀ ਬੱਕਰੀ ਦੇ ਲੈ ਧਾਰ ਮਾਰ ਸਾਰਾ
ਬਈ ਫੋਨ ਜਮਾ ਓਕੇ ਹੈਗੀ
ਹਾਂ
ਜਗਾਲਾ ਕੱਢਦੀ ਐ ਬੱਕਰੀ।
ਗਾਹਾਂ ਜਾ ਕੇ ਥੋੜੇ ਕਰਮ ਨੇ।
ਆ ਦੇ ਚੁਆਈ ਦੇ ਟਾਈਮ ਤੇ ਜਗਾਲਾ ਕੱਢਦੀ ਐ ਬੱਕਰੀ।
ਹਾਂ ਹਾਂ ਗਾਲਾਂ ਕਰੂਗੀ ਨਾਲੇ ਹਿਲਦੀ
ਬੱਕਰੀ ਉਹੀ ਮੰਨ ਜਿਹੜੀ ਜਗਾਲਾ ਕੱਢਿਆ ਵੇ।
ਹੂੰ
ਭਾਈ ਅੱਜ ਦੀ ਘੜੀ ਤਾਂ ਨੁਕਸ ਨਹੀਂ ਛੋਟੇ ਭਾਈ ਕੋਈ ਬੱਕਰੀ 'ਚ।
ਹਿਲਦੀ ਨੀ ਨਾਲੇ ਬੱਕਰੀ ਹਾਂ ਕੋਈ ਨੁਕਸ ਨਹੀਂ ਬੱਕਰੀ ਚ
ਹੁਣ ਤਾਂ ਖਰੀ ਹੈ
ਦੇਖ ਇੱਕ ਗੱਲ ਮੈਂ ਕਹਿਣਾ। ਕਿਸੇ ਮੰਡੀ ਜਾਈਏ ਗਾਂ ਐ ਮੈਂਸ ਐ ਆਲਾ ਮਾੜਾ ਮੋਟਾ ਬਾਜ਼ਾਰ ਲਾ ਕੇ ਤਾਂ ਲਿਆਊ
ਚੱਕ ਲਾ ਤਾਂ
ਹਾਂ।
ਜੇ ਨਹੀਂ ਬਾਜ਼ਾਰ ਆਉਂਦਾ
ਬਾਜ਼ਾਰ ਲੱਗਿਆ ਹੈ ਬੱਕਰੀ ਨੂੰ ਤੜਕੇ ਤੜਕੇ ਦਾ।
ਹਾਂ ਆਥਣ ਦਾ ਹੈ ਨਹੀਂ
ਜੇ ਜੇ
ਆਥਣ ਦਾ ਬਾਜ਼ਾਰ ਨਹੀਂ ਹੈਗਾ।
ਹਾਂ ਹੈ ਨਹੀਂ ਹੈ
ਨਾ ਬਾਜ਼ਾਰ
ਤੜਕੇ ਬੇਬੇ ਨੇ ਚੋਈ ਨਹੀਂ।
ਨਹੀਂ ਹਾਂ ਨਹੀਂ ਚੋਈ ਨਹੀਂ ਚੋਈ ਪਤਾ
ਜੇ ਨਾ ਬਾਜ਼ਾਰ ਆਉਂਦੀ ਫਿਰ ਵਿਕਦੀ ਨਹੀਂ ਇਹ
ਜੇ ਬਾਜ਼ਾਰ ਨਾ ਲਾਉਂਦੀ ਬੇਬੇ ਫਿਰ ਬੱਕਰੀ ਕਿਵੇਂ ਵਿਕਦੀ ਇਹ
ਹੈਲੋ
ਹਾਂ
ਸੌਦਾ ਹੋਈ ਜਾਂਦਾ ਯਾਰ ਵੀਡੀਓ ਬਣੀ ਜਾਂਦੀ ਇੱਥੇ
ਵੀ ਗੱਲ ਆਪਾਂ ਤੇਰੇ ਨਾਲ ਸਹਿਮਤ ਹਾਂ ਹਾਂ ਹੁਣ ਕੀ ਕਰਾਂ?
ਹਾਂ ਮੈਂ ਰਾਤ ਸਾਰਾ ਚੋ ਲਿਆ ਸੀ
ਨਿਮੇੜ ਦੇ ਬਸ।
ਬੇਬੇ।
ਵੀਡੀਓ ਬਣੀ ਜਾਂਦੀ ਹੈ ਬੱਕਰੀ ਦੀ
ਵੇਚਦੀ ਏ ਬੱਕਰੀ?
ਹਾਂ ਵੇਚਦੇ ਹਾਂ
ਸੌਦਾ ਹੋਈ ਜਾਂਦਾ
ਇੱਕ ਚ ਦੱਸ ਦੇ ਕਿਵੇਂ ਵੇਚਦੀ ਏ।
ਹੈਂ? ਮੈਂ ਦੋ ਹਜ਼ਾਰ ਘੱਟ ਦੇ ਦੂੰਗੀ
ਹਾਂ। 18 ਦੀ।
ਹਾਂ
ਬਾਕੀ ਤੁਸੀਂ ਦੱਸ ਦਿਓ
ਬਾਕੀ ਅਸੀਂ ਤਾਂ ਦੇਖ ਦਲਾਲ ਹਾਂ ਦੋਏ।
ਦੱਸ ਦੇ ਤੂੰ
ਹਾਂ ਹਾਂ
ਸਾਨੂੰ ਤਾਂ 2 ਰੁਪਏ ਇੱਥੋਂ ਲੈਣੇ ਨੇ 2 ਰੁਪਏ ਤੇ ਇੱਥੋਂ ਵੀ ਲੈਣੇ। ਕਮਾ ਕੇ ਰੋਟੀ ਖਾਣੀ। ਜਿਹੜੀ ਗੱਲ ਹੈ ਵੇਚਣੀ ਤਾਂ ਤਾਂ ਆਪਦੀ ਮਰਜ਼ੀ ਨਾਲ ਹੈ ਧੱਕਾ ਤੇਰੇ ਨਾਲ ਕੋਈ ਨਹੀਂ ਵੀ ਇੰਨੇ ਦੀ ਦੇ ਇੰਨੇ ਦੀ ਦੇ।
ਹਾਂ ਹਾਂ ਬਸ ਹਾਂ ਹਾਂ।
ਅਸੀਂ ਇਹਨਾਂ ਦੀ ਰਾਏ ਨਾਲ ਮੁੱਲ ਲਾਵਾਂਗੇ। ਗਲਤ ਕੰਮ ਨਹੀਂ ਕਰਦੇ। ਤੈਨੂੰ ਪੁੱਗੇ ਵੇਚੀ ਨਹੀਂ ਪੁੱਗੂ ਨਾ ਵੇਚੀ। ਕਿਉਂ ਬਈ?
ਹਾਂ ਸਹੀ ਗੱਲ ਆ
ਹਾਂ ਸਹੀ ਆ ਸਹੀ ਆ
ਆ ਵੀਡੀਓ ਚੱਲ ਰਹੀ ਅਸੀਂ ਗਾਲਾਂ ਥੋੜੀ ਖਾਣੀਆਂ ਨੇ ਲੋਕਾਂ ਤੋਂ।
ਹਾਂ ਸਹੀ ਗੱਲ
ਹਾਂ ਸਹੀ ਗੱਲ ਆ
ਆਖ ਹਾਂ।
ਕੁਛ ਹੋਰ ਕਰਾਂ ਭਾਈ?
ਆਖੀ ਜਾਂਦੇ ਪਤਾ ਇਸ ਤਾਂ ਮੈਂ ਇੰਨੇ ਦੀ ਦੇ ਦੂੰ ਮੈਂ।
ਬੇਬੇ ਸਾਢੇ ਗਿਆਰਾਂ ਦੀ ਵੇਚੇਂਗੀ?
ਨਹੀਂ।
ਪੂਰੀ 12 ਦੀ ਵੇਚੇਂਗੀ?
ਨਹੀਂ। ਤੈਨੂੰ ਕਹਿ ਤਾ ਇੱਕੋ ਹੀ ਗੱਲ ਆ ਦੋ ਘੱਟ ਲਾ ਦੂੰਗੀ ਵੀਹ ਤੇ
ਬੇਬੇ ਲਖੀਰ ਨਾ ਕੱਢ ਐਨੀ ਲਖੀਰ ਨਾ ਕੱਢ।
ਨਾ ਅੜੀ ਨਾਲ ਨਹੀਂ ਬੱਕਰੀ ਵਿਕਣੀ
ਦੇਸੀ ਆ ਬੱਕਰੀ।
ਦੇਸੀ ਹੈ।
ਰੱਖ ਲੈ ਬੇਬੇ ਫਿਰ।
ਨਹੀਂ ਨਹੀਂ। ਘਰੇ ਰੱਖਾਂਗੇ ਹੋਰ।
ਰੱਖ ਲੈ ਰੱਖ
ਮਾਲ ਵਾਲੀ ਬੱਕਰੀ ਹੈ
ਪੂਰੀ 13000 ਦੀ ਬੱਕਰੀ ਵੇਚਣੀ ਹੈ। ਹੁਣ ਮੌਕਾ ਸਾਂਭ ਲੈ।
ਅੜ ਗਈ ਤਾਈ ਅੜ ਨਾ।
ਅਰ ਨਾ ਉਹ 16 ਦੇ ਜਾਂਦਾ 15 ਹਾਂ ਸਾਡੇ ਰਿਸ਼ਤੇਦਾਰ ਭਗਤੂ ਵਾਲੇ
ਫਿਰ ਉਹ ਤਾਂ ਵਧੀਆ ਨੇ ਉੱਥੇ ਹੀ ਵੇਚਦਾ
ਫਿਰ ਉਹਨੂੰ ਫੜਾ ਦੇ ਫੇਰ ਫੜਾ ਆਪੇ
ਉਹਨਾਂ ਨੂੰ ਦਿੱਤੀ ਮੈਂ।
ਫੇਰ ਵੇਚਦੇ ਬੇਬੇ ਵੀਡੀਓ ਪੱਟਦਾ ਨਹੀਂ ਅਸੀਂ ਕਾਹਨੂੰ ਪਕਾਈ ਕਰਾਂਗੇ। ਅਸੀਂ ਤਾਂ ਮਾਈ ਕਰਕੇ ਵੀ ਮਾਈ ਆ ਵਿਚਾਰੀ ਇਹਦੀ ਬੱਕਰੀ ਵੇਚੀ ਏ।
ਐ ਨਹੀਂ ਪਤਾ ਐਨੇ ਦੇ ਨੀ ਦਿੰਦੀ
ਦੇਖ ਲੈ
ਜੇ ਤੂੰ ਦੇਖੀ
ਨਹੀਂ
ਮੰਨ ਜਾ ਬੇਬੇ ਕੁਛ ਨਹੀਂ ਹੁੰਦਾ
ਇਹਨੇ ਵੀ ਗਰੀਬ ਹੈ ਤੁਹਾਡੇ ਵਰਗਾ ਦੁੱਧ ਪੀਣਾ ਵਿਚਾਰੇ ਨੇ।
ਨਹੀਂ ਪਤਾ ਨਹੀਂ
ਹੋਰ ਹੁਣ ਚੱਲ ਕੋਈ ਨੀ
ਇਹ ਵੀ ਗਰੀਬ ਹੈ।
ਹੈਲੋ ਕਿੰਨੇ ਦੇਣੀ ਕਿੰਨੇ ਦੀ ਆ?
ਕੋਈ ਨਹੀਂ ਕੋਈ ਨੀ।
ਨਹੀਂ ਨਹੀਂ 2000 ਘੱਟ
ਕੋਈ ਹਜ਼ਾਰ ਨਾ ਮਹਿੰਗੀ ਨਹੀਂ ਹੁੰਦੀ ਹਜ਼ਾਰ
ਹੈਲੋ ਕੋਈ ਨਾ ਜ- ਜਾਇਜ਼ ਕਰ ਤੂੰ ਵੀ ਹੈਲੋ ਹੈਲੋ
ਐ ਅੜੀਆਂ ਨਾਲ ਤਾਂ ਪੂਰੇ ਮਾਲ ਇਹ ਹੁਣ ਪੱਕੇ ਵਪਾਰੀਆਂ ਦਾ ਵਿਕਦਾ ਹੈ ਜਿਹਨਾਂ ਨੂੰ ਪਤਾ ਹੈ ਵੇਚਣ ਦਾ ਅਣਜਾਣ ਨੂੰ ਪਤਾ ਵੀ ਨਹੀਂ।
ਹਾਂ ਸਹੀ ਗੱਲ ਹੈ ਜੀ
ਹਾਂ
ਬਹੁਤੇ ਤਾਂ ਹੱਥ ਨੂੰ ਮੁੜ ਕੇ ਭੱਜ ਜਾਂਦੇ ਨੇ ਖਰਚਾ
ਹੈਲੋ
ਜਾਣਗੇ ਗੱਡੀਆਂ ਭਰ ਭਰ ਕੇ ਮੁੜ ਕੇ ਹੀ ਜਾਣਗੇ
ਕਰਕੇ
ਹਾਂ
ਸਾਰੇ
ਉਹੀ ਮੁੱਲ ਮੰਗੀ ਜਾਣਗੇ ਵੇਚਦੇ ਹੈ ਨਹੀਂ ਹੱਥ ਨੂੰ।
ਭੈਣ ਚੋਦ
ਵੇਚਾਂਗੇ ਪੁੱਤ ਵੇਚਣ ਖਾਤਰ ਹੀ ਲੈ ਕੇ ਆਏ ਆ
ਮਨ ਮਨੇ ਲੱਖ ਮੰਗ ਕੇ ਹੱਥ ਨੂੰ 10000 ਦਾ ਬੱਕਰਾ ਦੇ ਜਾਣਾ। ਆਹ ਕੁਛ ਚੱਲਦਾ ਹੈ।
ਮੰਡੀਆਂ ਦੇ ਚੱਲਦਾ ਮੈਨੂੰ ਪਤਾ ਹੈ। ਮੈਂ ਇਹ ਮੰਡੀ ਵਾਲੀ ਆਉਂਦੀ ਹੈ
ਤੂੰ ਹਿਸਾਬ ਨਾਲ ਬੱਕਰੀ ਵੇਚ ਲੈ। 2 ਰੁਪਏ ਸਿਆਲ ਦਾ ਮਹੀਨਾ ਹੈ, ਬੁੜੀਏ ਤੇਰੇ ਕੰਮ ਆਉਣਗੇ ਪੈਸੇ।
ਤੈਨੂੰ ਕਹਿ ਤਾ ਵੀ ਇਹਨੂੰ ਤੂੰ ਘੱਟ ਨਹੀਂ
ਕੁਛ ਨਹੀਂ
ਚੱਲ ਫਿਰ ਗਾਹਾਂ ਚੱਲ।
13000 ਲਾਤਾ ਬਾਈ।
ਤੇਰਾ ਤੂੰ
ਹੁਣ ਹੈ ਕਿ ਨਹੀਂ ਇਸ ਕੋਈ?
ਬਾਅਦ ਤੂੰ ਦੇਖ ਲਾ।
ਇਹ ਗੁੰਜਾਇਸ਼ ਜੇ ਤੁਹਾਡੇ ਚ ਹੈ। ਥੋਤੋਂ ਬਿਨਾਂ ਤਾਂ ਮੈਂ ਵੀ ਨਹੀਂ ਚੱਲਦਾ।
ਤੂੰ ਲੈਣੀ ਐ? ਰੱਖਣੀ ਕਿਹੜੀ ਐ
ਉਹ ਤਮਾਸ਼ਾ ਵੀ ਨਾ ਦੇਖਿਓ।
ਨਹੀਂ ਆਇਆ ਬਾਬਾ ਉਹ ਖੜ ਨਹੀਂ ਖੜ ਜਾ।
ਉਹੀ ਲੱਗੀ ਜਾਂਦਾ ਜਵਾਕ ਤੇ। ਤੈਨੂੰ ਕੀ ਕਹਿੰਦਾ ਉਹ?
ਨਹੀਂ
ਉਹੀ ਉੜ ਕੇ ਪੈਂਦਾ ਹੈ।
ਹਾਂ ਮਾਈ ਦਾ ਦਾ ਫਿਰ।
ਦੱਸ ਨਹੀਂ
ਮਾਈ ਸਾਢੇ ਤੇਰਾਂ ਦੀ ਵੇਚੇਂਗੀ? ਪੂਰੇ 14 ਦੀ ਦੇਣੀ ਹੈ। ਫਿਰ ਹੁਣ ਕੀ ਕਰੀਏ?
ਨਹੀਂ
ਯਾਰ ਮਾਈ ਦਾ ਅੜ ਗਿਆ
ਬਸ ਖਤਮ
ਜੇ ਮਾੜਾ ਮੋਟਾ ਦੁੱਧ ਦਿੰਦੀ ਹੋਵੇ ਫਿਰ ਵੀ ਆਪਾਂ ਦੇ ਦਈਏ
ਫਿਰ ਲੈ ਬੇਬੇ
ਬੇਬੇ ਪੂਰੀ 14 ਦੀ ਬੇਬੇ ਦੇਖ ਪੂਰੇ 14 ਗਰੀਬਣੀ
ਉਹ ਦੁੱਧ ਦੇਣਾ ਜਾ ਬੇਬੇ ਇਕੱਲੇ ਤੇ
14 ਦਾ ਵੈਸੇ ਤਾਂ ਬਹੁਤ
ਐ ਤੂੰ। ਤੇਰੇ ਮੈਂ ਤਾਂ ਹੱਥ ਬੰਨ ਕੇ 2 ਰੁਪਏ ਚੰਗੇ ਕੰਮ ਤੇ ਲੱਗਣਾ।
ਨਹੀਂ ਪੁੱਤ ਨਹੀਂ ਨਹੀਂ
ਅਜੇ ਦੇਖ
ਨਹੀਂ ਰੱਖ ਲੈਣੇ ਮਾਂ ਨੂੰ
ਹੁਣ ਕੀ ਕਰੀਏ ਬੇਬੇ ਨਾਲ?
ਅਜੇ ਜਾਕੀ
ਚੱਕ ਆਈ ਹੈ ਵੇਖਿਆ ਹੀ ਹੈ। ਬੱਕਰੀ ਨੀਰਾ ਤੇ ਵਾਂਗੂ ਖਾਂਦੀ ਹੈ ਜਿਵੇਂ ਮੈਂਸ ਖਾਂਦੀ ਉਵੇਂ ਖਾਂਦੀ ਹੈ ਇਹ ਨੀਰਾ
ਤੇ ਆ ਦੇਖ
ਬਿਨਾਂ ਦੰਦਾਂ ਵਾਲਾ ਬੰਦਾ ਵੀ ਰੋਟੀ ਖਾਂਦਾ ਹੈ।
ਹਾਂ
ਹਾਂ।
ਪਰ ਉਮਰ ਹੁੰਦੀ ਆ ਮਾਤਾ ਉਮਰ
ਹਾਂ ਆਹ ਦੇਖ ਲੈ ਬੇਬੇ ਚੌਦਵੀਂ ਦਾ ਚੰਦ ਚੜਿਆ ਪਿਆ ਹੈ।
ਬੱਕਰੀ ਬੱਕਰੀ ਵੇਖ
ਇਹਦਾ ਕਾਕਾ ਤੇਰੇ ਬੱਕਰੇ ਖੜੇ ਆ।
ਐ
ਅਸੀਂ ਤੇਰੀ ਪੱਖ ਤੇ ਆ।
ਨਹੀਂ ਨਹੀਂ ਨਹੀਂ
ਵੀ ਸਾਡੀਆਂ ਮਾਵਾਂ ਵਰਗੀ ਹੈ ਵਿਚਾਰੀ।
ਹਾਂ।
ਗਰੀਬਣੀ 2 ਰੁਪਏ ਦੇ
ਸਹੀ ਹੈ
ਪਰੇ ਲਿਆ ਕੇ ਗੱਲ ਕਰ ਲਾ
ਬਟਾਈਏ
ਸਹੀ ਹੈ ਸਹੀ ਹੈ
ਰਾਜੂ ਉਧਰ ਕਰ ਲਾ ਤਾਈ ਨਾਲ ਗੱਲ ਸੈਟ
ਹੈ ਹੈ
ਨਹੀਂ ਨਹੀਂ
ਧੱਕੇ
ਪੱਕੇ ਦੰਦ ਤਾਂ ਹੈਗੇ ਨੇ ਬਈ ਕੋਈ ਚੱਕਰ ਨਹੀਂ ਦੰਦ ਤਾਂ ਹੈਗੇ ਨੇ।
ਹਾਂ ਦੰਦ ਹੈਗੇ ਆ ਲੈ ਜਮਾ ਬੋਡੀ ਥੋੜੀ ਹੈ।
ਓਏ।
ਹੋਰ
ਵੇਖ
ਉਹ ਦੰਦ ਤਾਂ ਹੈਗੇ ਨੇ।
ਤੇਰੀ ਬੱਕਰੀ
ਦੰਦ ਹੈਗੇ ਆ। ਵੇਖ ਪੱਟ ਕੇ ਆ ਜਿਹੜੇ ਪਏ ਨੀਰਾ ਤਾਂ ਇਹਦੇ ਵਾਂਗੂ ਖਾਂਦੀ ਹੈ।
ਰਾਮਣੀ ਦੰਦ ਦਾ ਬੇਬੇ ਝੜੇ ਪਏ ਆ। ਆ ਲੈ ਉਹ ਨੀਰਾ ਦਾ ਰੋਟੀ ਦਾ ਹੁਣ
ਉਨੀ ਦਾ ਤਾਂ ਬੇਬੇ ਖਾਊਗੀ ਭੁੱਖੀ ਥੋੜੀ ਮਰੂਗੀ ਇਹ
ਮਾਲ ਵਾਲੀ ਬੱਕਰੀ ਹੈ ਕਿਹੜਾ ਵੀ ਮਾਲ ਵਾਲੀ ਬੱਕਰੀ ਹੈ ਨਹੀਂ।
ਬੰਦੇ ਜਿਹੜੇ ਦੰਦ ਨਹੀਂ ਉਹ ਵੀ ਖਾਂਦੇ ਆ
ਮਾਲ ਵਾਲੀ
ਚੱਲੀਏ ਬਾਈ ਫਿਰ ਗਾਹਾਂ।
ਬਸ ਚਲੋ ਚਲੋ ਯਾਰ
ਉਹਦੇ ਕੋਲੇ ਚੱਲੋ।
ਉੱਥੇ ਚੱਲੀਏ।
ਹਾਂ ਉੱਥੇ ਚਲੋ।
ਉਹਦੇ ਥੱਲੇ ਵੀ ਇੱਕੇ ਬੱਚਾ ਹੈ, ਉਹ ਜਵਾਨ ਤਾਂ
ਉੱਥੇ ਚੱਲੋ ਸਹੀ ਹੈ
ਪੈਸੇ ਬਹੁਤ ਲਾਤੇ ਸੀ ਮਾਤਾ।
ਹੈਗੀ ਉਹ ਨਵੀਂ ਪੱਠ ਹੈ।
ਉਹ ਜਵਾਨ ਹੈ। ਨਾ ਦੂ- ਦੂਜੇ ਸੂਏ
ਨਵੀਂ ਪੱਠ
ਮਾਈ ਮੌਕਾ ਸਾਂਭ ਲੈ।
ਨਹੀਂ ਪਤਾ
ਬਸ ਬਸ। ਹੁਣ ਨਾ ਬੋਲੀ
ਮੈਂ ਤਾਂ ਤੇਰੇ ਹੱਕ 'ਚ ਹਾਂ।
ਨਹੀਂ ਨਹੀਂ ਨਹੀਂ।
ਹੁਣ ਨਾ ਬੋਲੀ ਬਸ ਹੁਣ ਨਾ ਬੋਲੀ ਬਸ।
ਬੋਲਦਾ ਮੜਾ ਜਾ
ਉਹ ਤਾਂ ਊਂ
ਨਹੀਂ ਨਹੀਂ ਬਸ ਹੁਣ ਨਹੀਂ ਹੁਣ ਨਹੀਂ
ਉਹ ਮਾੜਾ ਮੋਟਾ ਤਾਂ ਬੋਲੇ ਹੀ ਜਾਣਾ ਕੋਈ ਨਾ
ਉਹ ਚੱਲ ਬੁੜੀ ਹੈ ਵਿਚਾਰੀ ਇਹਦੀ ਬੱਕਰੀ ਪਾ ਵੇਚ ਕੇ ਖੁਸ਼ ਆ।
ਉਹ ਨਹੀਂ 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 ਬਸ।
ਕੋਈ ਨਹੀਂ ਕੋਈ ਦੇ ਦੇ
ਬੇਬੇ 14.5 ਦੀ ਵੇਚੇਂਗੀ
ਬੇਬੇ ਦੇ ਦੇ ਕੋਈ ਨਹੀਂ ਕੋਈ ਨਹੀਂ ਹੁੰਦਾ ਨਾ ਨਹੀਂ ਹੁੰਦਾ ਬਸ
ਉਹ ਨਹੀਂ ਨਹੀਂ ਬਸ ਬਸ ਯਾਰ। ਬਸ ਐਂਡਾ
ਅੱਲਾ ਬੇਬੇ ਹੋਰਾਂ ਹੱਥ ਕਰ।
ਕਿੰਨੇ ਚੱਲ
ਉਹ
ਹੋਰਾਂ ਹੱਥ ਕਰ
ਦੱਸ
ਬੇਬੇ ਫੜਤਾ ਲੈ ਤੂੰ ਸਾਈ ਤਾਂ ਫੜ ਲੈ।
ਬੇਬੇ ਕਰ
ਸਾਈ ਤਾਂ ਫੜ ਲਾ
ਚੱਲ ਦੱਸ ਦੇ
ਉਹ ਬੇਬੇ ਸਾਈ ਫੜੀ
ਬੇਬੇ। ਉਹ ਸਾਈ
ਬੇਬੇ ਹੱਥ ਦਾ ਕਰ ਮਾਂ
ਦੀ ਹੁੰਦੀ ਆ
ਮੋੜਦੀ ਤੂੰ।
ਮੇਰੀਏ ਹੱਥ ਬੰਨ ਕੇ ਕਹਿੰਦੇ ਤੈਨੂੰ।
ਦੱਸ ਦੇ ਫਿਰ।
ਪੂਰੀ 15 ਦੀ ਵੇਚਤੀ ਮੁੱਠੀ ਵਿੱਚ ਲੈ।
ਚੱਕ। ਬਸ ਬ- ਬਸ ਫੜ ਲਾ ਉਹ ਫੜ ਲਾ।
ਬਸ ਸਹੀ ਆ
ਨਾ ਲక్ష్ਮੀ ਨਾ ਤੱਕ ਬੇਬੇ
ਨਾ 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 ਨਾ।
ਉਹ ਰਹਿਣ ਦੇ ਫਿਰ ਚੱਲ ਕੋਈ
ਉਹ ਰਹਿਣ ਦੇ ਬਹੁਤ ਲਾਤੇ ਸੀ ਬੇਬੇ ਪੈਸੇ ਬਸ।
ਚਲੋ ਭਾਈ ਮਾਂ ਕੋਈ ਨਹੀਂ ਮਾਈ ਮਾਫ ਕਰ ਕੋਈ ਨਾ ਧੱਕਾ ਨਹੀਂ ਕਰਦੇ ਨਾ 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 ਨਾ।
ਆ ਜਾ।